ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮਸਾਲੇਦਾਰ ਟਿੰਡੇ ਬਣਾਉਣ ਵਾਸਤੇ ਇੱਥੇ ਮੈਂ 250 ਗ੍ਰਾਮ ਟਿੰਡੇ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਤੇ ਸਭ ਤੋਂ ਪਹਿਲਾਂ ਇਹਨਾਂ ਸਾਰੇ ਟਿੰਡਿਆਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਰੱਖ ਲੈਣਾ। ਤੇ ਇਸ ਤਰ੍ਹਾਂ ਮੈਂ ਸਾਰੇ ਹੀ ਟਿੰਡੇ ਸਭ ਤੋਂ ਪਹਿਲਾਂ ਛਿੱਲ ਕੇ ਰੱਖ ਲੈਣੇ ਨੇ। ਤੇ ਦੇਖੋ, ਮੈਂ ਸਾਰੇ ਹੀ ਟਿੰਡੇ ਇਸ ਤਰੀਕੇ ਦੇ ਨਾਲ ਛਿੱਲ ਕੇ ਰੱਖ ਲਿੱਤੇ ਹੋਏ ਨੇ। ਤੇ ਹੁਣ ਇਹਨਾਂ ਟਿੰਡਿਆਂ ਦੇ ਵਿੱਚ ਆਪਾਂ ਦੋ ਕੱਟ ਲਗਾਵਾਂਗੇ ਤਾਂ ਜੋ ਇਸ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਭਰਿਆ ਜਾਏ। ਦੇਖੋ, ਇਸ ਤਰ੍ਹਾਂ ਮੈਂ ਕੱਟ ਲਗਾ ਰਹੀ ਹਾਂ, ਸੇਮ ਇਸੇ ਤਰ੍ਹਾਂ ਹੀ ਕੱਟ ਲਗਾਉਣੇ ਨੇ। ਜੇ ਮਸਾਲਾ ਚੰਗੀ ਤਰ੍ਹਾਂ ਭਰਿਆ ਗਿਆ ਹੋਏਗਾ ਤਾਂ ਹੀ ਸਬਜ਼ੀ ਇਹ ਸਵਾਦ ਬਣ ਕੇ ਤਿਆਰ ਹੋਣੀ ਹੈ। ਤੇ ਇਸ ਤਰ੍ਹਾਂ ਦੋ ਕੱਟ ਲਗਾ ਦਿੱਤੇ ਨੇ ਮੈਂ। ਸਾਰੇ ਹੀ ਟਿੰਡਿਆਂ ਨੂੰ ਇਸੇ ਤਰ੍ਹਾਂ ਕੱਟ ਲਗਾ ਲੈਣੇ ਨੇ। ਤੇ ਮੈਂ ਇੱਥੇ ਹੁਣ ਸਾਰੇ ਹੀ ਟਿੰਡਿਆਂ ਨੂੰ ਕੱਟ ਲਗਾ ਲਿੱਤੇ ਨੇ। ਤੇ ਹੁਣ ਇਹਨਾਂ ਦੇ ਵਿੱਚ ਮਸਾਲਾ ਭਰਨ ਦੀ ਤਿਆਰੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਇੱਕ ਕਟੋਰੀ ਲੈ ਲਈ ਹੈ ਤੇ ਇਸ ਕਟੋਰੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾ ਦਿੱਤਾ ਸਵਾਦ ਅਨੁਸਾਰ ਨਮਕ। ਮੈਂ ਇੱਥੇ 1 ਚਮਚ ਨਮਕ ਦਾ ਪਾਇਆ ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਹਲਦੀ ਪਾਊਡਰ ਪਾ ਲਿੱਤੀ ਹੈ ਤੇ ਨਾਲ ਹੀ ਅੱਧਾ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾ ਲਿੱਤੀ ਹੈ, ਰੰਗਤ ਦੇ ਵਾਸਤੇ ਪਾਈ ਹੈ ਮੈਂ। ਤੇ ਹੁਣ ਇਸ ਦੇ ਵਿੱਚ ਮੈਂ 1 ਚਮਚ ਭਰ ਕੇ ਸੁੱਕੇ ਧਨੀਏ ਦਾ ਪਾਊਡਰ ਪਾ ਲਿੱਤਾ। ਇਹ ਦਰਦਰਾ ਪੀਸਿਆ ਹੋਇਆ, ਤੁਸੀਂ ਫਾਈਨ ਪਾਊਡਰ ਵੀ ਪਾ ਸਕਦੇ ਹੋ। ਤੇ ਨਾਲ ਹੀ ਅੱਧਾ ਚਮਚ ਕਾਲੀ ਮਿਰਚ ਪਾਊਡਰ ਤੇ ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਮੈਂ ਇੱਥੇ ਅਮਚੂਰ ਪਾਊਡਰ ਪਾਇਆ। ਤੁਸੀਂ ਚਾਹੋ ਤਾਂ ਅਮਚੂਰ ਪਾਊਡਰ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖੋ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਹੁਣ ਟਿੰਡੇ ਦੇ ਵਿੱਚ ਭਰਾਂਗੇ। ਤੇ ਇਸ ਤਰ੍ਹਾਂ ਦੇਖੋ, ਮੈਂ ਟਿੰਡਿਆਂ ਦੇ ਵਿੱਚ ਸਾਰਾ ਮਸਾਲਾ ਭਰਦੀ ਜਾ ਰਹੀ ਹਾਂ। ਜੇ ਮਸਾਲਾ ਚੰਗੀ ਤਰ੍ਹਾਂ ਭਰਿਆ ਗਿਆ ਹੋਏਗਾ ਤਾਂ ਹੀ ਸਬਜ਼ੀ ਸਵਾਦ ਬਣ ਕੇ ਤਿਆਰ ਹੋਣੀ ਹੈ। ਇਸ ਤਰੀਕੇ ਦੇ ਨਾਲ ਸਾਰਾ ਮਸਾਲਾ ਭਰ ਲੈਣਾ। ਹੁਣ ਦੂਸਰੇ ਕੱਟ ਤੋਂ ਵੀ ਭਰ ਲੈਣਾ ਤਾਂ ਜੋ ਮਸਾਲਿਆਂ ਦਾ ਜਿੰਨਾ ਵੀ ਫਲੇਵਰ ਹੈ ਸਾਰਾ ਟਿੰਡਿਆਂ ਦੇ ਅੰਦਰ ਚੰਗੀ ਤਰ੍ਹਾਂ ਚਲਾ ਜਾਏ। ਤੇ ਦੇਖੋ, ਮੈਂ ਇਸ ਤਰ੍ਹਾਂ ਟਿੰਡਾ ਭਰ ਲਿੱਤਾ ਹੈ ਤੇ ਬਾਕੀ ਦੇ ਸਾਰੇ ਟਿੰਡੇ ਵੀ ਮੈਂ ਇਸੇ ਤਰ੍ਹਾਂ ਹੀ ਭਰ ਕੇ ਰੱਖ ਲੈਣੇ ਨੇ। ਤੇ ਸਾਰੇ ਟਿੰਡੇ ਮੈਂ ਇਸੇ ਤਰ੍ਹਾਂ ਪਲੇਟ ਦੇ ਵਿੱਚ ਦੇਖੋ ਭਰ ਕੇ ਰੱਖ ਲਿੱਤੇ ਨੇ। ਤੇ ਇਹਨਾਂ ਨੂੰ ਹੁਣ ਫਰਾਈ ਕਰਨ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਇੱਕ ਬਰਤਨ ਦੇ ਵਿੱਚ ਹੁਣ ਇੱਥੇ ਮੈਂ ਸਭ ਤੋਂ ਪਹਿਲਾਂ ਅੱਧੀ ਕੜਛੀ ਪਾਵਾਂਗੀ ਸਰ੍ਹੋਂ ਦੇ ਤੇਲ ਦੀ। ਇਹ ਸਬਜ਼ੀ ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੈ ਤੇ ਹੁਣ ਇਸ ਦੇ ਵਿੱਚ ਮੈਂ ਟਿੰਡੇ ਰੱਖਾਂਗੀ।
ਤੇ ਸਾਰੇ ਹੀ ਟਿੰਡੇ ਦੇਖੋ ਇਸ ਤਰ੍ਹਾਂ ਮੈਂ ਇਸ ਦੇ ਵਿੱਚ ਰੱਖ ਲਿੱਤੇ ਨੇ ਤੇ ਇਸ ਨੂੰ ਲੋ ਟੂ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਤੇ ਇੱਕ ਸਾਈਡ ਤੇ ਹੁਣ ਮੈਂ ਦੋ ਪਿਆਜ਼ ਲੈ ਲਏ ਨੇ, ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ ਹੈ। ਤੇ ਨਾਲ ਹੀ ਇੱਥੇ ਮੈਂ ਤਿੰਨ ਟਮਾਟਰ, ਚਾਰ ਤੋਂ ਪੰਜ ਹਰੀਆਂ ਮਿਰਚਾਂ, ਥੋੜਾ ਜਿਹਾ ਅਦਰਕ ਤੇ ਲਸਣ ਦੀਆਂ ਤੁਰੀਆਂ ਲੈ ਲਿੱਤੀਆਂ ਨੇ। ਇਹਨਾਂ ਦਾ ਆਪਾਂ ਪੇਸਟ ਬਣਾ ਲੈਣਾ ਤੇ ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟਣਾ ਹੈ, ਪਿਆਜ਼ਾਂ ਦੀ ਪੇਸਟ ਬਿਲਕੁਲ ਵੀ ਨਹੀਂ ਬਣਾਉਣੀ। ਤੇ ਹੁਣ ਤਕਰੀਬਨ 2-3 ਮਿੰਟ ਹੋ ਗਏ ਨੇ, ਟਿੰਡਿਆਂ ਨੂੰ ਇੱਕ ਵਾਰੀ ਪਰਤ ਲੈਂਦੇ ਆ। ਦੇਖੋ ਸੇਕ ਲੱਗਣਾ ਸ਼ੁਰੂ ਹੋ ਚੁੱਕਾ ਇਹਨਾਂ ਨੂੰ, 2-3 ਮਿੰਟ ਹੀ ਲੱਗੇ ਨੇ, ਸੇਕ ਲੱਗਣਾ ਸ਼ੁਰੂ ਹੋ ਗਿਆ। ਤੇ ਹੁਣ ਇਸ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਰਤ ਦੇਵਾਂਗੇ, ਇਸ ਦੇ ਵਿੱਚ ਆਪਾਂ ਥੋੜਾ ਜਿਹਾ, ਮਤਲਬ ਕਿ ਆਪਾਂ 3-4 ਚਮਚ ਇੱਥੇ ਪਾਣੀ ਦੇ ਪਾ ਕੇ ਇਸ ਨੂੰ ਢੱਕ ਕੇ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ। ਤਕਰੀਬਨ ਇਸ ਨੂੰ ਆਪਾਂ 15 ਮਿੰਟ ਪਕਾਉਣਾ ਹੈ ਤਾਂ ਜੋ ਜਿਹੜੇ ਟਿੰਡੇ ਹੈਗੇ ਨੇ ਚੰਗੀ ਤਰ੍ਹਾਂ ਗਲ ਜਾਣ। ਤੇ ਵਿੱਚੋਂ ਵਿੱਚੋਂ ਦੀ ਆਪਾਂ ਇਹਨਾਂ ਨੂੰ ਪਰਤਦੇ ਜਾਣਾ ਤਾਂ ਜੋ ਜਿਹੜੇ ਟਿੰਡੇ ਹੈਗੇ ਨੇ ਉਹ ਸਾਰੀ ਸਾਈਡ ਤੋਂ ਫਰਾਈ ਹੋ ਜਾਣ। ਆਪਾਂ ਪਾਣੀ ਇਸ ਕਰਕੇ ਪਾਇਆ ਸੀ ਤਾਂ ਜੋ ਇਹ ਸਟੀਮ ਦੇ ਨਾਲ ਅੰਦਰੋਂ ਤੱਕ ਚੰਗੀ ਤਰ੍ਹਾਂ ਗਲ ਜਾਣ। ਤੇ ਇਸ ਤਰ੍ਹਾਂ ਦੇਖੋ ਮੈਂ ਖੋਲ ਕੇ ਪਰਤ ਲਿਆ ਤੇ ਥੋੜੀ ਥੋੜੀ ਦੇਰ ਬਾਅਦ ਮੈਂ ਇਸੇ ਤਰ੍ਹਾਂ ਹੀ ਖੋਲ ਖੋਲ ਕੇ ਪਰਤਦੇ ਜਾਣਾ। ਤੇ ਇਸ ਨੂੰ ਫਿਰ ਤੋਂ ਢੱਕ ਦਵਾਂਗੇ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਟੋਟਲ 15 ਮਿੰਟ ਲੱਗਣੇ ਨੇ ਤੇ ਟਿੰਡੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਅੰਦਰੋਂ ਤੱਕ ਪੱਕ ਜਾਣੇ ਨੇ। ਤੇ ਹੁਣ 15 ਮਿੰਟ ਹੋ ਚੁੱਕੇ ਨੇ, ਵਿੱਚੋਂ ਵਿੱਚੋਂ ਮੈਂ 2-3 ਵਾਰੀ ਇਸ ਨੂੰ ਖੋਲ ਕੇ ਪਰਤ ਲਿਆ ਸੀ। ਦੇਖੋ ਟਿੰਡੇ ਕਿੰਨੇ ਜ਼ਿਆਦਾ ਵਧੀਆ ਤਰੀਕੇ ਨਾਲ ਫਰਾਈ ਹੋ ਚੁੱਕੇ ਨੇ। ਮੈਂ ਟੂਥਪਿਕ ਨਾਲ ਚੈੱਕ ਕਰਾਂਗੀ। ਦੇਖੋ ਇਸ ਤਰ੍ਹਾਂ ਚੈੱਕ ਕਰਨ ਨਾਲ ਪਤਾ ਲੱਗ ਜਾਂਦਾ ਹੈ ਕਿ ਟਿੰਡੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਜੇ ਤੁਹਾਨੂੰ ਲੱਗੇ ਕਿ ਇਹ ਹਲਕੇ ਜਿਹੇ ਕੱਚੇ ਨੇ ਤਾਂ ਤੁਸੀਂ 2-3 ਮਿੰਟ ਲਈ ਇਹਨਾਂ ਨੂੰ ਹੋਰ ਫਰਾਈ ਕਰ ਲੈਣਾ। ਦੇਖੋ ਕਿੰਨੇ ਹੀ ਵਧੀਆ ਤਰੀਕੇ ਨਾਲ ਟਿੰਡੇ ਪੱਕ ਚੁੱਕੇ ਨੇ। ਤੇ ਹੁਣ ਇੱਕ ਕੜਾਈ ਦੇ ਵਿੱਚ ਮੈਂ ਅੱਧੀ ਕੜਛੀ ਸਰੋਂ ਦਾ ਤੇਲ ਪਾ ਲਿੱਤਾ ਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿੱਤਾ। ਤੇ ਹੁਣ ਇਸ ਦੇ ਵਿੱਚ ਮੈਂ ਪਹਿਲਾਂ ਪਾਵਾਂਗੀ ਪਿਆਜ਼, ਬਰੀਕ ਬਰੀਕ ਕੱਟਿਆ ਹੋਇਆ। ਦੋ ਪਿਆਜ਼ ਹੈਗੇ ਨੇ ਜਿਹੜੇ ਮੈਂ ਬਰੀਕ ਬਰੀਕ ਕੱਟ ਲਿੱਤੇ ਨੇ ਤੇ ਇਸ ਦੇ ਵਿੱਚ ਪਾ ਦਿੱਤੇ ਨੇ। ਆਪਾਂ ਲਾਈਟ ਬਰਾਊਨ ਹੋਣ ਤੱਕ ਇਹਨਾਂ ਨੂੰ ਮੀਡੀਅਮ ਫਲੇਮ ਤੇ ਭੁੰਨਣਾ ਹੈ ਤੇ ਨਾਲ ਨਾਲ ਵਿੱਚੋਂ ਵਿੱਚੋਂ ਦੀ ਇਸ ਨੂੰ ਹਿਲਾਉਂਦੇ ਜਾਣਾ ਹੈ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏਗੀ। ਤੇ ਦੇਖੋ ਪਿਆਜ਼ ਜਿਹੜਾ ਹੈਗਾ ਲਾਈਟ ਬਰਾਊਨ ਹੋ ਚੁੱਕਾ। ਹੁਣ ਇਸ ਦੇ ਵਿੱਚ ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਦੀ ਪੇਸਟ ਪਾਵਾਂਗੇ। ਤੇ ਨਾਲ ਹੀ ਹੁਣ ਇਸ ਦੇ ਪਾ ਦਿੱਤਾ ਮੈਂ ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਤੇ ਨਾਲ ਹੀ ਇੱਥੇ ਮੈਂ ਹੁਣ ਪਾ ਰਹੀ ਹਾਂ ਅੱਧਾ ਚਮਚ ਨਮਕ ਦਾ ਤੇ ਨਾਲ ਇੱਥੇ ਮੈਂ ਪਾ ਦਿੱਤਾ ਅੱਧਾ ਚਮਚ ਸੁੱਕੇ ਧਨੀਏ ਦਾ ਪਾਊਡਰ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ।
ਆਪਾਂ 2-3 ਮਿੰਟ ਤੱਕ ਇਸੇ ਤਰ੍ਹਾਂ ਹੀ ਇਸ ਨੂੰ ਹਿਲਾਉਂਦੇ ਹੋਏ ਭੁੰਨਣਾ ਹੈ, ਤਾਂ ਜੋ ਮਸਾਲਿਆਂ ਦਾ ਜਿਹੜਾ ਕੱਚਾਪਨ ਹੈਗਾ ਉਹ ਚੰਗੀ ਤਰ੍ਹਾਂ ਨਿਕਲ ਜਾਏ। ਤੇ ਤਕਰੀਬਨ ਮੈਨੂੰ 2-3 ਮਿੰਟ ਹੋ ਗਏ ਨੇ ਮਸਾਲੇ ਨੂੰ ਭੁੰਨਦੇ ਹੋਏ। ਤੇ ਹੁਣ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਜਿਸ ਮਿਕਸੀ ਦੇ ਜਾਰ ਦੇ ਵਿੱਚ ਮੈਂ ਟਮਾਟਰ ਪੀਸੇ ਸੀ, ਉਸੇ ਜਾਰ ਦੇ ਵਿੱਚ ਮੈਂ ਪਾਣੀ ਲੈ ਲਿਆ ਤੇ ਇੱਕ ਕਟੋਰੀ ਪਾਣੀ ਇਸ ਦੇ ਵਿੱਚ ਪਾ ਦਿੱਤਾ। ਤੇ ਹੁਣ ਇਸ ਨੂੰ 5-7 ਮਿੰਟ ਲਈ ਇਸੇ ਤਰ੍ਹਾਂ ਹੀ ਪੱਕਣ ਦਵਾਂਗੇ। ਤੇ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਣੀ ਹੈ। ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦੇਣਾ। ਤੇ ਦੇਖੋ, ਸਬਜ਼ੀ ਜਿਹੜੀ ਹੈਗੀ ਏ, ਇਹ ਗ੍ਰੇਵੀ ਚੰਗੀ ਤਰ੍ਹਾਂ ਰਿੱਝੀ ਜਾ ਚੁੱਕੀ ਹੈ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਕਸੂਰੀ ਮੇਥੀ। ਤੇ ਕਸੂਰੀ ਮੇਥੀ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਮੈਂ ਟਿੰਡੇ ਪਾਵਾਂਗੀ। ਤੇ ਸਾਰੇ ਹੀ ਟਿੰਡੇ ਜਿਹੜੇ ਫਰਾਈ ਕਰਕੇ ਰੱਖੇ ਹੋਏ ਨੇ, ਇਸ ਸਟੇਜ ਤੇ ਪਾ ਦੇਣੇ ਨੇ। ਤੇ ਜਿਸ ਬਰਤਨ ਦੇ ਵਿੱਚ ਆਪਾਂ ਟਿੰਡੇ ਫਰਾਈ ਕੀਤੇ ਸੀ, ਉਸ ਬਰਤਨ ਦੇ ਵਿੱਚ ਦੇਖੋ ਕਾਫੀ ਮਸਾਲਾ ਲੱਗਾ ਹੋਇਆ। ਹੁਣ ਇਸ ਦੇ ਵਿੱਚ ਅੱਧੀ ਕਟੋਰੀ ਪਾਣੀ ਦੀ ਪਾ ਕੇ ਇਸ ਨੂੰ ਗਰਮ ਕਰਕੇ ਇਹ ਵੀ ਟਿੰਡਿਆਂ ਦੇ ਵਿੱਚ ਪਾ ਲਾਂਗੇ। ਤੇ ਗਰਮ ਕਰਕੇ ਇਸ ਨੂੰ ਮੈਂ ਪਾ ਲਿੱਤਾ ਹੈ ਤੇ 3-4 ਮਿੰਟ ਤੱਕ ਇਸ ਨੂੰ ਰਿੱਝਣ ਦਵਾਂਗੇ। ਤੇ ਤਕਰੀਬਨ 3-4 ਮਿੰਟ ਹੋ ਗਏ ਹੋਏ ਨੇ। ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਰਿੱਝੀ ਜਾ ਚੁੱਕੀ ਹੈ। ਬਹੁਤ ਸਵਾਦ ਸਬਜ਼ੀ ਬਣ ਕੇ ਤਿਆਰ ਹੋ ਗਈ ਹੋਈ ਹੈ। ਦੇਖੋ, ਮਸਾਲੇਦਾਰ ਟਿੰਡੇ ਦੀ ਸਬਜ਼ੀ ਬਣਾਉਣੀ ਕਿੰਨੀ ਹੀ ਜ਼ਿਆਦਾ ਸੌਖੀ ਹੈ। ਹੁਣ ਇੱਥੇ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਹਰਾ ਧਨੀਆ ਬਰੀਕ ਬਰੀਕ ਕੱਟ ਕੇ। ਹਰੇ ਧਨੀਏ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਟਿੰਡੇ ਬਹੁਤ ਹੀ ਵਧੀਆ ਤਿਆਰ ਹੋ ਚੁੱਕੇ ਨੇ ਤੇ ਇਹ ਟਿੰਡਿਆਂ ਦੀ ਸਬਜ਼ੀ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਤੇ ਇਹਨੂੰ ਇੱਕ ਬਾਉਲ ਦੇ ਵਿੱਚ ਨਿਕਾਲ ਲਵਾਂਗੇ। ਦੇਖੋ, ਭਰਵੇਂ ਮਸਾਲੇਦਾਰ ਟਿੰਡੇ ਤਿਆਰ ਹੋ ਚੁੱਕੇ ਨੇ।